ਬਟਾਲਾ ਦੇ ਮੇਨ ਚੱਕਰੀ ਬਾਜ਼ਾਰ ਵਿੱਚ ਚੋਰਾਂ ਨੇ ਤੋੜਿਆ ਦੁਕਾਨ ਦਾ ਸ਼ਟਰ, ਕੀਤੀ ਚੋਰੀ। ਦੁਕਾਨ ਦੇ ਮਾਲਕ ਨੇ ਜਾਣਕਾਰੀ ਦਿੰਦੇ ਕਿਹਾ ਕਿ ਮੈਨੂੰ ਕਿਸੇ ਰਾਹਗੀਰ ਦਾ ਫੋਨ ਆਇਆ ਸੀ ਕਿ ਤੁਹਾਡੀ ਦੁਕਾਨ ਦਾ ਸ਼ਟਰ ਟੁੱਟਾ ਹੈ ਤੇ ਕੋਈ ਚੋਰੀ ਕਰਕੇ ਭੱਜ ਗਿਆ ਹੈ। ਦੁਕਾਨਦਾਰ ਨੇ ਕਿਹਾ ਕਿ ਮੌਕੇ ਤੇ ਮੌਜੂਦ ਚਸ਼ਮਦੀਦ ਨੇ ਦੱਸਿਆ ਕਿ ਤਿੰਨ ਲੋਕ ਚੋਰੀ ਕਰਨ ਆਏ ਸਨ, ਜਿਨ੍ਹਾਂ ਵਿੱਚੋਂ ਦੋ ਲੋਕ ਮੋਟਰਸਾਈਕਲ ਤੇ ਖੜੇ ਸਨ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਹੈਗਾ ਸ਼ਮੀ ਨਈਅਰ।
ਕੀ ਹੋਇਆ ਤੁਹਾਡੇ ਇੱਥੇ?
ਇਹ ਕੋਈ ਮੈਨੂੰ ਸਵੇਰੇ ਕੋਈ 6 ਵਜੇ ਫੋਨ ਆਇਆ ਵਾ ਤੇ ਉਹ ਮੁੰਡਾ ਇੱਥੇ ਲੱਗਾ ਦਾ ਸੀ ਆਪਣਾ ਮੋਟਰ ਸਪਲਾਈ, ਮੋਟਰ ਪੰਪ ਤੇ ਲੱਗਾ ਦਾ, ਬਾਹਰ ਨਹਿਰੂ ਗੇਟ ਲੱਗਾ ਦਾ ਸੀ। ਹਾਂ, ਵਾਟਰ ਸਪਲਾਈ ਤੇ ਲੱਗਾ ਦਾ ਸੀ। ਉਹਨੇ ਫੋਨ ਕੀਤਾ ਸੀ ਕਿ ਅੰਦਰ ਮੁੰਡਾ ਇੱਕ ਵੜਿਆ ਦਾ ਕੋਈ ਪਤਲਾ ਜਿਹਾ, ਤੇ ਦੋ ਮੁੰਡੇ ਮੋਟਰਸਾਈਕਲ ਤੇ ਉੱਥੇ ਖਲੋਤੇ ਦੇ ਸੀ ਕਹਿੰਦੇ।
ਅੱਛਾ ਜੀ।
ਕਹਿੰਦੇ ਉਹ ਵੇਖ ਕੇ ਉਹਨੂੰ ਮੁੰਡੇ ਤੇ ਮੈਂ ਕਹਿੰਦਾ ਰੌਲਾ ਪਾਇਆ ਤੇ ਕਹਿੰਦਾ ਭੱਜ ਗਏ ਮੁੰਡੇ ਮੋਟਰਸਾਈਕਲ ਤੇ, ਹਾਰ ਕਹਿੰਦਾ ਨੋਟਾਂ ਦੇ ਫੜੇ ਦੇ ਉਹਨਾਂ ਨੇ ਹੱਥ 'ਚ, ਬਸ ਆਹ।
ਕਾਹਦੀ ਦੁਕਾਨ ਕਾਹਦੀ ਸੀ ਇਹ?
ਮਨਿਆਰੀ ਦੀ।
ਕੀ ਕੀ ਗਿਆ ਅੰਦਰੋਂ, ਪਤਾ ਲੱਗਾ?
ਅੰਦਰ ਹਾਰ ਗਏ ਨੇ 30,000 ਰੁਪਏ ਦੇ ਨੋਟਾਂ ਦੇ।
ਕੋਈ ਸੀਸੀਟੀਵੀ ਵੀਡੀਓ ਕੋਈ ਆਈ ਹੋਵੇ? ਆ ਬੰਦ ਕਰੋ।
ਨਹੀਂ, ਉਹ ਨਹੀਂ ਕੋਈ ਫੋਟੋ ਨਹੀਂ ਆਈ।
ਤੇ ਪਤਾ ਕੁਛ ਕਿੰਨੇ ਕੁ ਵਜੇ ਦੀ ਘਟਨਾ ਹੋ?
ਇਹ ਮੇਰਾ ਖਿਆਲ ਕੋਈ 10 ਮਿੰਟ ਘੱਟ 6 ਦੀ ਹੈ, 6 ਵਜੇ ਦੇ ਲਾਗੇ ਚਾਗੇ ਹੀ ਹੈ।
6 ਵਜੇ ਲੱਗ ਚੁੱਕੇ। ਪੁਲਿਸ ਕੰਪਲੇਂਟ ਕੀਤੀ ਤੁਸੀਂ?
ਕਰ ਰਹੇ ਹਾਂ।
ਪਤਾ ਲੱਗਾ ਕਾਹਦੇ ਨਾਲ ਸ਼ਟਰ ਤੋੜਿਆ ਗਿਆ?
ਇਹ ਮੇਰੇ ਖਿਆਲ ਰਾਡ ਨਾਲ ਹੀ ਕੋਈ ਸ਼ਟਰ ਤਾਂਹ ਕੀਤਾ ਉਹਨਾਂ ਨੇ। ਲੋਹੇ ਦਾ ਰਾਡ ਕਹਿੰਦਾ ਫੜਿਆ ਦਾ ਸੀ ਉਹਨਾਂ ਦਾ।
ਅੱਛਾ ਜੀ।
ਜੀ, ਕੀ ਗੱਲ ਹੋਈ ਅੱਜ ਸਵੇਰੇ?
ਮੈਂ ਸਵੇਰੇ 6:15 ਵਜੇ ਨਿਕਲਿਆ ਇੱਥੋਂ ਤੇ ਇੱਥੇ ਬੰਦੇ ਖਲੋਤੇ ਸੀ, ਇੱਕ ਉਹ ਮੋੜ ਤੇ ਸੀ ਤੇ ਦੋ, ਇੱਕ ਅੰਦਰ ਵੜਿਆ, ਇੱਕ ਬਾਹਰ ਖਲੋਤਾ ਹੋਇਆ ਸੀ। ਤੇ ਮੈਂ ਪੁੱਛਿਆ ਕੀ ਗੱਲ ਆ, ਤੇ ਕਹਿੰਦੇ ਨਹੀਂ, ਉਹ ਬਰਛਾ ਲੈ ਕੇ ਮੈਨੂੰ ਨਾ ਐਉਂ ਕਹਿੰਦਾ ਚੱਲ ਜਾ ਇੱਥੋਂ। ਤੇ ਮੈਂ ਆਰਾਮ ਨਾਲ ਨਿਕਲ ਗਿਆ, ਸੋਚ ਸਮਝ ਕੇ ਮੈਂ ਨਿਕਲ ਗਿਆ ਆਰਾਮ ਨਾਲ। ਇਹ ਫਿਰ ਮੈਂ ਬਾਅਦ ਚੋਂ ਆਇਆ, ਇਹਨੂੰ ਫੋਨ ਕੀਤਾ, ਮੈਂ ਕਿਹਾ ਤੇਰੀ ਦੁਕਾਨ ਤੇ ਹੋਈ ਹੈ ਚੋਰੀ ਤੇ ਆ ਜਾ ਦਵਾ ਦਵ। ਬਸ ਇਹ ਜਾਨੂੰ ਆ ਗਏ।
ਬੰਦੇ ਹਿੰਦੂ ਸੀਗੇ, ਸਿੱਖ ਸੀਗੇ?
ਨਹੀਂ ਨਹੀਂ, ਬਾਹਰ ਦੇ ਸੀ ਬੰਦੇ, ਕੋਈ ਪਿੰਡ ਦੇ ਸੀ।
ਅੱਛਾ, ਉਹ ਹੈ ਕਾਹਤੇ ਸੀਗੇ?
ਇਹ ਸਪਲੈਂਡਰ ਤੇ ਸੀ ਮੋਟਰ।
ਹਾਂਜੀ ਸਰ, ਅੱਜ ਇਹ ਜਿਹੜੀ ਚੱਕਰੀ ਬਾਜ਼ਾਰ ਦੇ ਵਿੱਚ ਕਿਲਾ ਮੰਡੀ ਦੇ ਮੋੜ ਉੱਤੇ ਇੱਕ ਚੋਰੀ ਹੋਈ ਆ, ਕੀ ਲੱਗਦਾ ਤੁਹਾਨੂੰ?
ਮੈਂ ਮੌਕੇ ਤੇ ਵੈਰੀਫਾਈ ਕਰ ਰਿਹਾ ਜੋ ਸਾਨੂੰ ਟੈਲੀਫੋਨ ਗਿਆ ਸੀ ਕਿ ਮੇਰੀ ਦੁਕਾਨ 'ਚ ਚੋਰੀ ਹੋਈ ਆ, ਸ਼ਟਰ ਦੇ ਉੱਪਰ ਚੋਰੀ ਕੀਤੀ ਆ। ਆਏ ਮੌਕੇ ਤੇ ਵੇਖ ਰਹੇ ਜੀ, ਦੇਖੋ ਕਰੋ ਕੈਮਰੇ ਚੱਕਰ ਮਾਰ ਕੇ ਬਾਅਦ ਗੱਲ ਕਰ ਰਹੇ ਹਾਂ।
ਕੀ ਕੀ ਗਿਆ ਇਹਨਾਂ ਦਾ, ਦੱਸਿਆ ਕੁਛ?
ਇਹ ਦੁਕਾਨ ਨੂੰ ਦੱਸਦੇ ਪਏ ਕੋਈ ਥੋੜ੍ਹੇ ਬਹੁਤ 5-7 ਹਜ਼ਾਰ ਰੁਪਏ।
ਠੀਕ ਹੈ।
ਕੀ ਕਾਰਵਾਈ ਕਰ ਰਹੇ?